ਅੱਜ ਜਾਣਦੇ ਨੂੰ 23 ਸਾਲ ਹੋ ਗਏ ਸਰ। ਪਹਿਲੀ ਦਫਾ ਮੇਰੀ ਮੁਲਾਕਾਤ 2002 1 'ਚ ਹੋਈ, 24 ਸਾਲ ਹੋ ਗਏ। ਮੈਂ ਸਿਰਫ ਦੋ ਵਾਰੀ ਉਹਨਾਂ ਨੂੰ ਗੁੱਸੇ 'ਚ ਦੇਖਿਆ। ਇੱਕ ਵਾਰੀ ਪਹਿਲਾਂ ਇੱਕ ਹੋਟਲ 'ਚ ਬੈਠੇ, ਉਹਨਾਂ ਨੇ ਇੱਕ ਸਾਡੇ ਕੋਈ ਕੈਂਡੀਡੇਟ ਸੀਗਾ, ਫਿਰੋਜ਼ਪੁਰ ਦੀ ਟਿਕਟ ਮੰਗਦਾ ਸੀ ਐਮਪੀ ਦੀ, ਤੇ ਉਹਨੇ ਕਿਤੇ ਕੋਈ ਗੱਲ ਕਹਿਤੀ ਵੀ ਉਸ ਦਿਨ ਮੈਂ ਦੇਖਿਆ ਸ਼ਾਇਦ ਥੱਪੜ ਵੀ ਠੋਕ ਦਿੰਦੇ। ਉਹਨਾਂ ਨੇ ਕਿਹਾ, ਤੁਸੀਂ ਸਾਰੇ ਬੈਠੇ ਮੇਰੀ ਪਿੱਠ ਦੇ ਪਿੱਛੇ ਬੁੜਬੁੜ ਕਰਦੇ ਰਹਿੰਦੇ ਹੋ, ਤੁਹਾਡੀ 'ਚ ਹਿੰਮਤ ਹੈ ਮੇਰੇ ਨਾਲ ਜਿਹੜੀ ਆ ਗੱਲ ਹੈ ਕਹਿ ਰਹੇ ਵੀ ਤੂੰ ਮੇਰੇ ਸਾਹਮਣੇ ਗੱਲ ਕਰੋ। ਸਾਰਿਆਂ ਨੇ ਚੁੱਪ ਕੇ ਬੋਲਿਆ ਕੋਈ ਵੀ ਨਹੀਂ। ਮੈਂ ਹੀ ਕਿਹਾ ਜੀ, ਤੁਸੀਂ ਇਸ ਤਰ੍ਹਾਂ ਆਪਣੇ ਕੁਲੀਗ ਨਾਲ ਗੱਲ ਕਰਦੇ ਠੀਕ ਨਹੀਂ ਲੱਗਦਾ ਮੈਨੂੰ, ਤੇ ਤੁਸੀਂ ਜੋ ਵੀ ਹੈ, that's a separate issue. ਤੇ ਜਿਨ੍ਹਾਂ ਦਾ ਤੁਸੀਂ ਪੁੱਛ ਰਹੇ ਹੋ, ਉਹਨਾਂ ਨੇ ਉਹ ਜਦੋਂ ਸਟੇਟਮੈਂਟ ਪੜ੍ਹੀ ਵੀ ਇਹ ਕਿਸ ਨੇ ਬੋਲਾ ਹੈ, ਤੇ ਉਦੋਂ ਰੰਧਾਵਾ ਸਾਹਿਬ ਖੜੇ ਹੋ ਕੇ ਤੇ ਕਹਿਣ ਲੱਗੇ, ਜੀ ਤਾਂ ਮੈਂ ਕਿਹਾ ਸੀਗਾ। ਕਿਉਂ? ਨਹੀਂ ਜੀ, ਨਹੀਂ ਜੀ। ਕਿਆ ਨਹੀਂ ਜੀ, ਨਹੀਂ ਜੀ? ਕਹਿੰਦਾ, ਮੇਰੇ ਮੰਤਰੀ ਹੁੰਦੇ ਹੋਏ ਤੁਸੀਂ ਮੇਰੇ ਤੇ ਇਨਕੁਆਇਰੀ ਖੋਲ ਰੱਖੀ ਹੈ, ਇਸ ਕਰਕੇ ਮੈਂ ਨਾਰਾਜ਼ ਹਾਂ। ਉਹਨਾਂ ਨੇ ਡੀਜੀਪੀ ਸਾਹਿਬ ਨੂੰ ਪੁੱਛਿਆ, ਕਿਉਂ ਦਿਨਕਰ ਜੀ, ਕੌਣ ਸੀ ਇਨਕੁਆਇਰੀ ਖੋਲ ਰੱਖੀ ਹੈ ਇਸਕੀ? ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਈ। ਜਿਸ ਲਹਿਜੇ 'ਚ ਕੈਪਟਨ ਸਾਹਿਬ ਨੇ ਸਾਡੇ ਮੰਤਰੀਆਂ ਨਾਲ ਜੋ ਕੁਝ ਕਰ ਰਹੇ ਸੀ, ਉਹਦੇ ਖਿਲਾਫ ਮੈਂ ਪ੍ਰੋਟੈਸਟ ਵੀ ਕੀਤਾ ਵੀ ਹੈ ਸਾਡੇ ਕੁਲੀਗ ਹੈ, ਇਹਨਾਂ ਨੂੰ ਇੰਨਾ ਜ਼ਲੀਲ ਨਾ ਕਰੋ। ਇਲਜ਼ਾਮ ਜ਼ਰੂਰ ਲੱਗੇ ਸੀਗੇ ਸਾਹਿਬ, ਸਰਕਾਰ ਦੇ ਅੰਦਰ ਲੱਗੇ ਸੀਗੇ, ਜਦੋਂ ਜੇਲ੍ਹ ਮੰਤਰੀ ਸੀਗੇ ਉਸ ਟਾਈਮ ਲੱਗੇ ਸੀਗੇ। ਇੱਕ ਕੈਬਨਿਟ ਮੀਟਿੰਗ ਦੇ ਅੰਦਰ, ਕੈਬਨਿਟ ਮੀਟਿੰਗ ਖਤਮ ਹੋ ਗਈ ਦੇ ਬਾਅਦ ਮੈਂ ਵੀ ਉਸ ਬਾਅਦ 'ਚ ਉਸ ਮੀਟਿੰਗ ਦੇ ਅੰਦਰ ਸਾਰੇ ਮਿਨਿਸਟਰ ਸਾਹਿਬਾਨ ਬੈਠੇ ਸੀਗੇ, ਮੈਂ ਵੀ ਪਾਰਟਿਸਿਪੇਟ ਕੀਤਾ। ਉੱਥੇ ਜਸਟਿਸ ਸਾਡੇ ਮਹਿਤਾਬ ਸਿੰਘ ਗਿੱਲ ਵੀ ਸੀਗੇ, ਜਸਟਿਸ ਰਣਜੀਤ ਸਿੰਘ ਵੀ ਬੈਠੇ ਸੀਗੇ, ਸਾਰੀ ਐਡਮਿਨਿਸਟ੍ਰੇਸ਼ਨ ਬੈਠੀ ਸੀ, ਸਾਰੇ ਚੀਫ ਸੈਕਟਰੀ ਤੇ principal secretary, chief secretary, DGP police ਸਾਰੇ ਬੈਠੇ ਸੀਗੇ। ਤੇ ਉੱਥੇ ਕੋਈ ਤਲਖ ਮਿਜ਼ਾਜੀ ਹੋਈ ਸੀਗੀ। ਜਿਸ ਲਹਿਜੇ 'ਚ ਕੈਪਟਨ ਸਾਹਿਬ ਨੇ ਸਾਡੇ ਮੰਤਰੀਆਂ ਨਾਲ ਜੋ ਕੁਝ ਕਰ ਰਹੇ ਸੀ, ਉਹਦੇ ਖਿਲਾਫ ਮੈਂ ਪ੍ਰੋਟੈਸਟ ਵੀ ਕੀਤਾ ਵੀ ਹੈ ਸਾਡੇ ਕੁਲੀਗ ਹੈ, ਇਹਨਾਂ ਨੂੰ ਇੰਨਾ ਜ਼ਲੀਲ ਨਾ ਕਰੋ ਤੁਸੀਂ। ਚਲੋ ਉਹਨਾਂ ਦਾ ਜੋ ਜੋ ਕੁਝ ਵੀ ਸੀਗਾ, ਬਟ ਇਵੈਂਚੁਅਲੀ ਜਦੋਂ ਗੱਲ ਆਈ ਇਸ ਮਸਲੇ ਤੇ, ਉਹਨਾਂ ਨੇ ਕੋਈ ਸਟੇਟਮੈਂਟਸ ਪੜ੍ਹੀਆਂ ਸਭ। ਅੱਜ ਮੈਂ ਕਿਸੇ ਦਿਨ ਕੈਪਟਨ ਸਾਹਿਬ ਦੇ ਨਾਲ ਬੈਠ ਕੇ ਕਰੂੰਗਾ ਪ੍ਰੈਸ ਕਾਨਫਰੰਸ। ਬੜੇ ਮੈਂ ਉਹਨਾਂ ਨੂੰ, ਕੈਪਟਨ ਸਾਹਿਬ ਨੂੰ ਅੱਜ ਜਾਣਦੇ ਨੂੰ 23 ਸਾਲ ਹੋ ਗਏ ਸਰ। ਪਹਿਲੀ ਦਫਾ ਮੇਰੀ ਮੁਲਾਕਾਤ 2002 1 'ਚ ਹੋਈ, 24 ਸਾਲ ਹੋ ਗਏ। ਮੈਂ ਸਿਰਫ ਦੋ ਵਾਰੀ ਉਹਨਾਂ ਨੂੰ ਗੁੱਸੇ 'ਚ ਦੇਖਿਆ। ਇੱਕ ਵਾਰੀ ਤਾਂ ਉਸ ਦਿਨ ਜਦੋਂ ਮੀਟਿੰਗ ਪੰਜਾਬ ਭਵਨ ਦੇ ਅੰਦਰ ਪਿੱਛੇ ਲਾਂਚ ਆ ਮੀਟਿੰਗ ਹੋ ਰਹੀ ਸੀ ਉਦੋਂ, ਤੇ ਇੱਕ ਵਾਰੀ ਪਹਿਲਾਂ ਇੱਕ ਹੋਟਲ 'ਚ ਬੈਠੇ, ਉਹਨਾਂ ਨੇ ਇੱਕ ਸਾਡੇ ਕੋਈ ਕੈਂਡੀਡੇਟ ਸੀਗਾ, ਫਿਰੋਜ਼ਪੁਰ ਦੀ ਟਿਕਟ ਮੰਗਦਾ ਸੀ ਐਮਪੀ ਦੀ, ਤੇ ਉਹਨੇ ਕਿਤੇ ਕੋਈ ਗੱਲ ਕਹਿਤੀ ਵੀ ਮੈਂ ਤਾਂ ਸਾਰਾ ਕੁਝ ਜੁੱਝ ਗਿਆ, ਤੁਸੀਂ ਮੈਨੂੰ ਦਿੱਤਾ ਕੀ ਹੈ? ਤਾਂ ਉਹਨਾਂ ਨੇ ਉਸ ਦਿਨ ਮੈਂ ਦੇਖਿਆ ਸ਼ਾਇਦ ਥੱਪੜ ਵੀ ਠੋਕ ਦਿੰਦੇ, ਪਰ ਨਹੀਂ ਉਹਨਾਂ ਨੇ ਕੀਤਾ। ਦੂਜੀ ਵਾਰੀ ਉਹਨਾਂ ਨੇ ਉਸ ਦਿਨ ਉਸ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ, ਤੁਸੀਂ ਸਾਰੇ ਬੈਠੇ ਮੇਰੀ ਪਿੱਠ ਦੇ ਪਿੱਛੇ ਬੁੜਬੁੜ ਕਰਦੇ ਰਹਿੰਦੇ ਹੋ, ਤੁਹਾਡੀ 'ਚ ਹਿੰਮਤ ਹੈ ਮੇਰੇ ਨਾਲ ਜਿਹੜੀ ਆ ਗੱਲ ਹੈ ਕਹਿ ਰਹੇ ਵੀ ਤੂੰ ਮੇਰੇ ਸਾਹਮਣੇ ਗੱਲ ਕਰੋ।
ਸਾਰਿਆਂ ਨੇ ਚੁੱਪ, ਕੇ ਬੋਲਿਆ ਕੋਈ ਵੀ ਨਹੀਂ। ਮੈਂ ਹੀ ਕਿਹਾ ਜੀ, ਤੁਸੀਂ ਇਸ ਤਰ੍ਹਾਂ ਆਪਣੇ ਕੁਲੀਗ ਨਾਲ ਗੱਲ ਕਰਦੇ ਠੀਕ ਨਹੀਂ ਲੱਗਦਾ ਮੈਨੂੰ, ਤੇ ਤੁਸੀਂ ਜੋ ਵੀ ਹੈ, that's a separate issue. ਤੇ ਜਿਨ੍ਹਾਂ ਦਾ ਤੁਸੀਂ ਪੁੱਛ ਰਹੇ ਹੋ, ਉਹਨਾਂ ਨੇ ਉਹ ਜਦੋਂ ਸਟੇਟਮੈਂਟ ਪੜ੍ਹੀ ਵੀ ਇਹ ਕਿਸ ਨੇ ਬੋਲਾ ਹੈ, ਤੇ ਉਦੋਂ ਰੰਧਾਵਾ ਸਾਹਿਬ ਖੜੇ ਹੋ ਕੇ ਤੇ ਕਹਿਣ ਲੱਗੇ, ਜੀ ਤਾਂ ਮੈਂ ਕਿਹਾ ਸੀਗਾ। ਕਿਉਂ? ਨਹੀਂ ਜੀ, ਨਹੀਂ ਜੀ। ਕਿਆ ਨਹੀਂ ਜੀ, ਨਹੀਂ ਜੀ? ਕਹਿੰਦਾ, ਮੇਰੇ ਮੰਤਰੀ ਹੁੰਦੇ ਹੋਏ ਤੁਸੀਂ ਮੇਰੇ ਤੇ ਇਨਕੁਆਇਰੀ ਖੋਲ ਰੱਖੀ ਹੈ, ਇਸ ਕਰਕੇ ਮੈਂ ਨਾਰਾਜ਼ ਸੀਗਾ। ਤੇ ਉਸ ਟਾਈਮ ਦੇ ਡੀਜੀਪੀ ਬੈਠੇ ਸੀ ਉਸ ਮੀਟਿੰਗ 'ਚ, ਤੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਪੁੱਛਿਆ, ਕਿਉਂ ਦਿਨਕਰ ਜੀ, ਕੌਣ ਸੀ ਇਨਕੁਆਇਰੀ ਖੋਲ ਰੱਖੀ ਹੈ ਇਸਕੀ? ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਇਆ ਉਸ ਇਨਵੈਸਟੀਗੇਸ਼ਨ ਦਾ, ਕਿਵੇਂ ਹੈ, ਬਾਅਦ 'ਚ ਜੋ ਕੁਝ ਵੀ ਉਹ ਇੱਕ ਹੋਰ ਕਿੱਸਾ ਸਾਹਿਬ। ਉਹਦੇ ਵਾਸਤੇ ਬਹੁਤ ਸਾਰੇ ਲੋਕ ਉਸ ਮੀਟਿੰਗ 'ਚ ਸਾਰੇ ਮੰਤਰੀ ਬੈਠੇ ਸੀਗੇ ਸਾਹਿਬ। ਮੈਂ ਜਿਨ੍ਹਾਂ ਦੇ ਨਾਮ ਲੈ ਰਿਹਾ, ਇਕੱਲਾ ਸੁਨੀਲ ਜਾਖੜ ਨਹੀਂ ਕਹਿ ਰਿਹਾ।
ਇਨਵੈਸਟੀਗੇਸ਼ਨ ਦਬੀ ਕਿਵੇਂ ਫਿਰ?
ਉਹ ਤਾਂ ਦੇਖੋ ਸਾਹਿਬ, ਬਹੁਤ ਸਾਰੀਆਂ ਇਨਵੈਸਟੀਗੇਸ਼ਨ ਦਬੀਆਂ ਸਾਹਿਬ। ਉਹ ਤਾਂ ਲਿੰਕ ਹੀ ਸੀਗੇ। ਇੱਥੇ ਬੰਦੇ ਮਾਰਤੇ, ਕੇਸ ਵਿਡਰਾ ਹੋ ਗਏ, ਫਾਈਲ ਹੋ ਗਏ ਕੋਰਟ 'ਚ, ਵੀਡੀਓ ਹੈ ਵੀ ਫਲਾਣੇ ਮੰਤਰੀ ਨੇ ਮੇਰੇ ਤੋਂ 50 ਲੱਖ ਰੁਪਏ ਮੰਗਦੇ ਸੀ, ਮੰਤਰੀ ਤੇ ਮੰਤਰੀ ਦੇ ਸਾਲੇ ਨੇ, ਉਹਨੇ ਆਪਣਾ ਪਰਿਵਾਰ ਮਾਰ ਲਿਆ, ਸੁਸਾਈਡ ਕਰ ਲਈ, ਬੱਚੇ ਨੂੰ ਗੋਲੀ ਮਾਰ ਲਈ, ਵਾਈਫ ਤੇ ਗੋਲੀ ਮਾਰਤੀ, ਉਹਦਾ ਬਚ ਗਈ ਕਿਸੇ ਤਰ੍ਹਾਂ, ਆਪ ਮਰ ਗਿਆ, ਤੇ ਉਹ ਕੇਸ ਵੀ ਵਾਪਸ ਹੋ ਗਿਆ ਸਭ। ਹੋਏ ਤਾਂ ਹੈ ਸਭ, ਜਿਹਦਾ ਖਾਮਿਆਜਾ ਅੱਜ ਪਾਰਟੀ ਭੁਗਤ ਰਹੀ ਹੈ, ਸਾਰਾ ਕੁਝ ਹੀ ਹੈ। ਜਦੋਂ ਬਾਅਦ ਚ ਉਹੀ ਸ਼ਖਸ ਜਿਹੜੇ ਮੰਤਰੀ ਬਣ ਗਏ, ਮੰਤਰੀ ਬਣ ਗਏ, ਕੇਸ ਖਤਮ ਹੋ ਗਿਆ। ਕੀ ਇਨਵੈਸਟੀਗੇਸ਼ਨ ਹੋਈ ਨਾ ਹੋਈ, ਮੈਨੂੰ ਨਹੀਂ ਪਤਾ ਉਹਨਾਂ ਦੇ ਲਿੰਕ ਸੀਗੇ ਕਿ ਨਹੀਂ ਸੀਗੇ। ਮੈਂ ਤਾਂ ਕੱਲ ਦੇਖ ਰਿਹਾ ਸੀਗਾ ਉਹਨਾਂ ਦੀ ਲੰਗਾਹ ਹੋਰਿਆਂ ਦੀ ਪ੍ਰੈਸ ਕਾਨਫਰੰਸ, ਉਹਦਾ ਪਤਾ ਨਹੀਂ ਬਹੁਤ ਕੁਝ ਕਹੀ ਜਾਂਦੇ ਸੀ, ਇਲਜ਼ਾਮ ਬਹੁਤ ਲੱਗਦੇ ਆ ਸਾਹਿਬ। ਸੋ ਮੈਂ ਵੈਰੀਫਾਈ ਨਹੀਂ ਕਰ ਸਕਦਾ ਕਿਹਦੇ ਨਾਲ ਲਿੰਕ ਸੀਗੇ, ਪਰ ਉੱਥੇ ਇਸ ਮਸਲੇ ਨੂੰ ਲੈ ਕੇ ਜਿਹੜਾ ਅਸਤੀਫਾ ਉਹਨਾਂ ਨੇ ਆਪਣਾ ਪੇਸ਼ ਕੀਤਾ ਕੈਪਟਨ ਸਾਹਿਬ ਨੂੰ, ਉਹ ਇਸ ਕਰਕੇ ਸੀਗਾ ਵੀ ਮੇਰੇ ਉੱਤੇ ਇਨਕੁਆਇਰੀ ਖੋਲ ਰੱਖੀ ਹੈ ਜੀ ਜੱਗੂ ਭਗਵਾਨਪੁਰੀਆ ਨੂੰ ਲੈ ਕੇ। ਇਨਕੁਆਇਰੀ ਜ਼ਰੂਰ ਹੋਈ ਹੈ ਸਾਹਿਬ, that's it.
Mukhtar Ansari ਦਾ ਵੀ ਨਾਮ ਉਹਦੇ ਚ ਗੂੰਜਿਆ ਸੀਗਾ ਮੀਟਿੰਗ ਦੇ ਵਿੱਚ, ਜਾਂ ਉਹ ਕਿਉਂਕਿ ਉਹ ਵੀ ਇਲਜ਼ਾਮ ਲੱਗਦੇ ਰਹੇ?
ਸੌਰੀ?
ਮੁਖਤਾਰ ਅੰਸਾਰੀ ਜਿਹੜਾ ਰੋਪੜ ਦੇ।
ਉਹ ਤਾਂ ਬਾਅਦ ਚ ਇਹਨਾਂ ਦੇ ਲੱਗਦੇ ਰਹੇ ਸਰ। ਤਾਂ ਇਹਨਾਂ ਨੇ ਕਹਿੰਦੇ 50 ਲੱਖ ਰੁਪਏ ਦਾ, ਉਹ ਜਿੰਨੇ ਲੱਖ ਰੁਪਏ ਉਹ ਲੱਗੇ ਆ ਉਹ ਅਸੀਂ ਪਾਵਾਂਗੇ। ਪਾਏ ਪੂਏ ਤਾਂ ਹੈ ਨਹੀਂ ਨਾ, ਤਾਂ ਇਹਨਾਂ ਨੇ ਬੱਸਾਂ ਵਾਲਾ ਕੋਈ ਪਾਇਆ ਨਾ ਕੁਝ ਹੋਰ ਪਾਇਆ। ਪਾਉਂਦੇ ਭਗਵੰਤ ਮਾਨ ਜੀ ਕਹਿੰਦੇ ਤਾਂ ਬਹੁਤ ਕੁਝ ਹੈ, ਪਰ ਕਰਦੇ ਕੁਝ ਨਹੀਂ ਸਰ।
41 ਏਕੜ ਦਾ ਜਿਹੜਾ ਤੁਸੀਂ ਕਿਹਾ, 41 ਏਕੜ ਦਾ ਮੁੰਡੀਆਂ ਪਿੰਡ ਦੀ ਜ਼ਮੀਨ ਵਾਲਾ ਜਿਹੜਾ ਇੰਡਸਟਰੀਅਲ ਵਾਲਾ, ਕੀ ਹੁਣ ਜਿਹੜੀ ਪਾਲਿਸੀ ਅਮੈਂਡਮੈਂਟ ਹੋਣ ਜਾ ਰਹੀ ਆ, ਕਿਉਂਕਿ ਸਾਰੇ ਟ੍ਰੇਡਰ ਨਹੀਂ, 45 ਦਿਨ ਹੈਗੇ ਰਹਿੰਦੇ ਆ ਜੀ, 45 ਦਿਨ ਮੰਗੇ ਹਰ ਇੱਕ ਟ੍ਰੇਡਰ ਨੂੰ ਪੁੱਛਿਆ ਵਾ, ਜਿਹੜੇ ਹਰ ਇੱਕ ਟ੍ਰੇਡਰ ਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਉਹਦੇ ਵਿੱਚ ਤਾਂ ਨਹੀਂ ਇਹ ਜਿਹੜਾ ਹੈਗਾ
ਕਰਤੀ ਸਾਹਿਬ ਆ ਮੈਂ ਨੋਟੀਫਿਕੇਸ਼ਨ ਉਹ ਹਾਂ, ਉਹ ਤਾਂ ਨੈਚੁਰਲੀ ਹੈ, ਪੁੱਛਣਗੇ।
ਉਹ ਲੈਂਡ ਪੂਲਿੰਗ ਦਾ ਪੁੱਛਿਆ ਜੀ, ਆ ਜਿਹੜੀ ਕਨਵਰਸ਼ਨ ਵਾਲਾ ਕੀਤਾ, ਮੈਂ ਇਹਦੀ ਗੱਲ ਕਰ ਰਿਹਾ ਸਾਹਿਬ।
ਨਹੀਂ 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 ਜੀ, ਲੈਂਡ ਪੂਲਿੰਗ ਨਾਲ ਉਹ ਟ੍ਰੇਡ ਨੂੰ ਸੱਦਿਆ, ਹਰ ਇੱਕ ਦੀ ਟ੍ਰੇਡ ਦੀ ਇੱਕ ਉਹਨਾਂ ਨੇ ਯੂਨਿਟ ਬਣਾ ਦਿੱਤੀ।
ਉਹ ਤੁਸੀਂ ਹੁਣ ਤਾਂ ਦੇਖੋ, ਲੈਂਡ ਪੂਲਿੰਗ 'ਚ 65,000 ਜ਼ਮੀਨ ਨੂੰ ਤੁਸੀਂ ਨੋਟੀਫਾਈ ਕਰਤਾ, ਹੁਣ ਕਹਿ ਰਹੇ ਹੋ ਮੈਂ ਕਿਸਾਨਾਂ ਨਾਲ ਗੱਲ ਕਰੂੰਗਾ। ਹੁਣ ਕੀ ਕਰੋਗੇ ਸਾਹਿਬ? ਕਹਿੰਦੇ ਨਾ ਇੱਕ ਬਾਜ ਦੇ ਹੱਥੋਂ ਕੂੰਜ ਖੋਹੀ, ਬਾਅਦ 'ਚ ਪੁੱਛਦੇ ਆ ਕਿ ਰੋਂਦਾ ਕਿਰਲਾਉਂਦਾ। ਆਹ ਕਹਾਣੀ ਹੈ। ਤੁਸੀਂ ਹੁਣ ਪੁੱਛੀ ਜਾਂਦੇ ਹੋ ਕਿਸਾਨਾਂ ਨੂੰ, ਜਦੋਂ ਜ਼ਮੀਨ ਤੁਸੀਂ ਨੋਟੀਫਾਈ ਕਰਤੀ, ਨਾ ਉਹ ਵਿਚਾਰਾ ਵੇਚ ਸਕਦਾ, ਨਾ ਕੁਝ ਕਰ ਸਕਦਾ। ਆ ਇੱਥੇ 87 ਵਾਲਾ ਨੰਬਰ ਜਿਹੜਾ ਸੈਕਟਰ ਹੈ ਉਹਦੀ ਮੁਹਾਲੀ ਦੇ ਅੰਦਰ, ਇਹਦਾ ਕਨਵਰਸ਼ਨ ਕਰੀ ਬੈਠੇ ਹੋ ਤੁਸੀਂ। ਪਹਿਲਾਂ ਸਾਰਾ ਕਮਰਸ਼ੀਅਲ ਸੀਗਾ, ਹੁਣ ਉਹਨੂੰ ਮਿਕਸ ਯੂਜ਼ ਕਰਤਾ, ਕੋਈ ਨੂੰ ਕੋਈ ਬਦਲੀ ਬੈਠੇ, ਰੋਜ਼ ਬਦਲ ਲੈਂਦੇ ਆ।
ਉਹ ਜਨਤਾ ਲੈਂਡ ਪ੍ਰਮੋਟਰ ਵਾਲੇ ਨੇ ਕਹਿੰਦੇ ਜਿਹੜੇ ਤੁਸੀਂ ਸੈਕਟਰ ਦੀ ਲਿਆ ਹੋਈ, ਉਹਨੇ ਕਹਿੰਦੇ ਵੇਚ ਵੀ ਦਿੱਤੀ ਹੋਈ ਆ। ਤੇ ਕੀ ਹੁਣ ਜੇ ਮੰਨ ਲਓ ਉਹਨੂੰ ਵੱਡਾ ਘਾਟਾ ਪੈਣਾ ਵਾ ਤੇ ਉਹ ਜੇ ਪਾਰਟੀ ਛੱਡੇਗਾ ਤੇ ਕੀ ਤੁਸੀਂ ਉਹਨੂੰ welcome ਕਹੋਗੇ?
ਸਭ ਸਾਰਾ ਕੁਝ ਹੀ ਹੋ ਰਿਹਾ ਸਭ। ਦੇਖੋ ਸਾਹਿਬ, ਮੈਂ ਤਾਂ ਨਾ ਕਿਸੇ ਨੂੰ welcome ਕਹਿੰਦਾ, ਨਾ ਹੀ ਕਿਸੇ ਨੂੰ ਰੋਕਦਾ, ਪਰ ਇਹ ਵੀ ਪੰਜਾਬ ਨੂੰ ਜਿਹੜਾ ਨੁਕਸਾਨ ਹੋ ਰਿਹਾ ਸਾਹਿਬ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਕਿਉਂਕਿ ਉਹਨੇ ਅਸਤੀਫਾ ਵੀ ਦੇਤਾ ਪੀਸੀਏ ਤੋਂ।
ਕੋਈ ਤਾਂ ਬੋਲੇ ਸਾਹਿਬ, ਕੋਈ ਬੋਲਦਾ ਹੀ ਨਹੀਂ। ਮੈਂ ਤਾਂ ਇਸ ਕਰਕੇ ਆਇਆ, ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹਿ ਰਿਹਾ, ਮੈਂ ਭਗਵੰਤ ਮਾਨ ਜੀ ਆ ਗੈਂਗ ਨਾ ਬਣੋ, ਮੁੱਖ ਮੰਤਰੀ ਬਣੋ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਮੁੱਖ ਮੰਤਰੀ ਵਾਲਾ ਪਦ ਸੰਭਾਲੋ। ਤੇ ਤੁਸੀਂ ਠੇਕੇ ਤੇ ਦੇਈ ਬੈਠੇ ਹੋ। ਚੰਡੀਗੜ੍ਹ ਭਰਿਆ ਪਿਆ ਪ੍ਰੋਗਰੈਸਿਵ ਫਾਰਮਰ ਤੋਂ। ਕਿਹਨੂੰ ਪ੍ਰੋਗਰੈਸਿਵ ਫਾਰਮਰ ਕਹਿੰਦੇ ਆ ਸਾਹਿਬ ਪੰਜਾਬ ਦੇ ਅੰਦਰ? ਜਿਹੜਾ ਜ਼ਮੀਨ ਠੇਕੇ ਤੇ ਦੇ ਕੇ ਤੇ ਇੱਥੇ ਜਵਾਕ ਪੜ੍ਹਾਈ ਜਾਂਦਾ ਚੰਡੀਗੜ੍ਹ 'ਚ, ਉਹ ਹੈ। ਇਹ ਤਾਂ ਆਹ ਕੰਮ ਕਰੀ ਜਾਂਦੇ, ਤੁਹਾਡੇ ਤਾਂ ਜੇ ਜਵਾਕ ਹੀ ਪੜ੍ਹਨ ਵਾਲੇ ਨਹੀਂ।
ਜਾਖੜ ਸਾਹਿਬ, ਸੰਜੇ ਵਰਮਾ ਦੀ ਗੱਲਬਾਤ।
ਜਾਖੜ ਸਾਹਿਬ, ਆਮ ਆਦਮੀ ਪਾਰਟੀ ਵਾਰ-ਵਾਰ ਐਲੀਗੇਸ਼ਨ ਲਾ ਰਹੀ ਹੈ ਵੀ ਕਿ ਲਾਰੈਂਸ ਦੀ ਗੱਲ ਹੁੰਦੀ ਹੈ ਵੀ ਕਿ ਬੀਜੇਪੀ ਸਾਬਰਮਤੀ ਜੇਲ੍ਹ 'ਚ ਲਾਰੈਂਸ ਨੂੰ ਰੱਖ ਕੇ ਪ੍ਰੋਟੈਕਟ ਕਰ ਰਹੀ ਹੈ, ਉਹਨੂੰ ਪੰਜਾਬ 'ਚ ਕਿਉਂ ਨਹੀਂ ਲਿਆਂਦੇ?
ਕੋਈ ਕੌਣ ਲਿਆਓ ਸਾਹਿਬ ਤੋਂ ਉਹਦੇ ਪਰ ਸਭ ਪ੍ਰੋਡਕਸ਼ਨ ਵਾਰੰਟ ਕਰਕੇ ਲਿਆਓ ਉਹਨੂੰ, ਕੌਣ ਰੋਕਦਾ ਸਾਹਿਬ? ਤੁਹਾਡੇ ਕੋਲ, ਇੱਕ ਮਿੰਟ ਸਾਹਿਬ, ਇਹਨਾਂ ਕੋਲ ਸੀਗਾ। ਹੁਣ ਤਾਂ ਹਾਈ ਕੋਰਟ ਨੇ ਵੀ ਸਰ ਦੋਨਾਂ ਦਾ ਕਰਤਾ। ਡੀਜੀਪੀ ਨੂੰ ਉਹਨਾਂ ਨੇ ਪੁੱਛ ਲਿਆ ਵੀ ਡੀਜੀ ਸਾਹਿਬ, ਤੁਸੀਂ ਬਿਆਨ ਕਿਵੇਂ ਦਿੱਤੇ ਪੰਜਾਬ 'ਚ ਨਹੀਂ ਹੋਏ? ਪ੍ਰੈਸ ਕਾਨਫਰੰਸ ਕਿੱਥੇ ਹੋਈ? ਇੱਥੇ ਪੰਜਾਬ 'ਚ ਹੋਈ ਸਾਹਿਬ। ਉਹ ਸਾਰਾ ਪ੍ਰੂਵ ਹੋ ਗਿਆ। ਇਹਦੇ ਬਾਅਦ ਵੀ ਕਹਿੰਦੇ ਪੰਜਾਬ 'ਚ ਕਿਉਂ ਨਹੀਂ ਲੈ ਕੇ ਆ ਰਹੇ? ਇਸ ਕਰਕੇ ਨਹੀਂ ਲੈ ਕੇ ਆ ਰਹੇ, ਤੁਸੀਂ ਫੇਰ ਉਹਨੂੰ ਨਾਮ ਵੇਚੋਗੇ, ਫਿਰ ਤੁਸੀਂ ਨਾਮ ਵੇਚੋਗੇ, ਫਿਰ ਅੱਧੇ ਅੰਗ ਨੂੰ ਇੰਡਸਟਰੀ ਨੂੰ ਨਿਚੋੜੋਗੇ। ਪੰਜਾਬ ਤਾਂ ਆਲਰੇਡੀ ਤੁਸੀਂ ਨਿਚੋੜੀ ਜਾਂਦੇ ਹੋ।
ਸਰ, ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਸੀਐਮ ਦਾ ਬਿਆਨ ਹੈ ਵੀ ਅਸੀਂ ਤਾਨਾਸ਼ਾਹੀ ਨਹੀਂ ਕਰਦੇ।
ਸਾਹਿਬ, ਤੁਸੀਂ ਤਾਨਾਸ਼ਾਹੀ ਵਾਲਾ ਦੇਖ ਲਿਓ, ਨੋਟੀਫਾਈ ਕਰਤੇ 65,000 ਏਕੜ, ਵਿਕਦੇ ਤਾਂ ਨਹੀਂ, ਨਾਮ ਆ ਗਏ ਜਿਹੜੇ ਖਸਰੇ ਨੰਬਰ ਆ ਗਏ, ਉਹ ਤਾਂ ਕੰਮ ਸੀਲ ਹੋ ਗਿਆ। ਤੇ ਹੁਣ ਕਹਿੰਦੇ ਮੈਂ ਕਿਸਾਨਾਂ ਨਾਲ, ਅੱਜ ਹੀ ਬਿਆਨ ਲੱਗਿਆ ਕਿ ਮੈਂ ਕਿਸਾਨੋਂ ਸੇ ਬਾਤ ਕਰੂੰਗਾ। ਹੁਣ ਕਰ ਲਓ ਸਾਹਿਬ, ਇਹਦੇ 'ਚ ਤਾਨਾਸ਼ਾਹੀ ਨਹੀਂ ਤੇ ਹੋਰ ਕੀ ਹੈ?